ਜਦੋਂ ਇੱਧਰ ਗੱਲ ਸੁਣੋ, ਜਦੋਂ ਡਿਸਟ੍ਰਿਕਟ ਹੈਲਥ ਅਫਸਰ ਅੰਦਰ ਕੰਮ ਕਰ ਰਿਹਾ ਨਾ, ਤੁਸੀਂ ਇਹਨਾਂ ਨੂੰ ਕਰ ਲੈਣ ਦਿਓ।
ਲੋਕਾਂ ਦੀ ਕੋਈ ਕੀਮਤ ਨਹੀਂ ਹੈ। ਅਸੀਂ ਤਾਂ ਚਾਹੁੰਦੇ ਹਾਂ ਵੀ ਦੁਕਾਨ ਪੂਰੀ ਤਰ੍ਹਾਂ ਸੀਲ ਹੋਵੇ। ਲੋਕ ਮਰੇ ਚਾਹੇ ਨਾ ਮਰੇ, ਇਹਨਾਂ ਨੂੰ ਕੋਈ ਪ੍ਰੈਸ਼ਰ ਨਹੀਂ ਹੈ। ਬਿਲਕੁਲ। ਅਸੀਂ ਤਾਂ ਇਹ ਚਾਹੁੰਦੇ ਹਾਂ।
ਤੁਸੀਂ ਡੀਵੀਆਰ ਲੈ ਲਿਆ ਜੀ? ਹੁਣ ਇਹਨੂੰ ਕਿੱਦਾਂ ਦੇਖੋਗੇ?
ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਹਰ 15 ਦਿਨ ਬਾਅਦ ਕੋਈ ਵੀ ਜਨਰਲ ਸਟੋਰ ਹਰ ਚੀਜ਼ ਨੂੰ ਚੈੱਕ ਕਰਨੀ ਚਾਹੀਦੀ।
ਫਿਰ ਸਾਨੂੰ
ਖੜੇ ਆ ਡਾਕਟਰ ਸਾਹਿਬ ਇੱਥੇ ਆਏ ਹੋਏ ਨੇ, ਜਿੰਦਲ ਸਾਹਿਬ, ਗੱਲ ਕਰਦੇ ਆ। ਜਿੰਦਲ ਸਾਹਿਬ, ਮਾਮਲਾ ਰਾਘੋ ਮਾਜਰੇ ਨਾਲ ਜੁੜਿਆ ਹੋਇਆ, ਇੱਥੇ ਪਹੁੰਚੇ, ਐਕਸਪਾਇਰ ਨੇ?
ਨਹੀਂ, ਉਹਨਾਂ ਜਿਹੜੇ ਐਕਸਪਾਇਰ ਕਰੇ ਸੀਗੇ, ਅਸੀਂ ਉਹਨਾਂ ਨੂੰ ਦੇਖ ਰਹੇ ਹਾਂ, ਚੈੱਕ ਕਰ ਰਹੇ ਹਾਂ। ਜੇ ਉਹ ਐਕਸਪਾਇਰ ਹੋਣਗੇ, ਉਹਦੇ ਅਕੋਰਡਿੰਗ।
ਸਭਾ ਕੋ ਪਰਚਾ ਲਗਾਓ, ਸਭਾ ਕੋ ਪਰਚਾ ਲਗਾਓ,
ਚਲੋ ਯਾਰ, ਅਸੀਂ ਪੁਲਿਸ ਦੀ ਇੱਜ਼ਤ ਕਰਦੇ ਹਾਂ।
ਸੰਤੁਸ਼ਟ ਹੋ?
ਨਹੀਂ ਜੀ, ਅਸੀਂ ਅਸੀਂ ਸੰਤੁਸ਼ਟ ਨਹੀਂ ਹਾਂ।
ਟੀਮ ਤੋਂ ਸੰਤੁਸ਼ਟ ਹੋ?
ਅਸੀਂ ਤਾਂ ਚਾਹੁੰਦੇ ਹਾਂ ਵੀ ਦੁਕਾਨ ਸੀਲ ਹੋਏ।
ਹੋਣੀ ਚਾਹੀਦੀ ਦੁਕਾਨ, ਉਸ ਤੋਂ ਬਾਅਦ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਔਰ ਪੂਰੀ ਕਾਰਵਾਈ।
ਸਰ, ਕਾਰਵਾਈ ਨਹੀਂ ਹੋਈ। ਸਾਡੀ ਸਵਾਲ ਦਾ ਬਹੁਤ ਵੱਡਾ ਧਰਨਾ ਲੱਗਦਾ ਸਰ, ਬਹੁਤ ਵੱਡਾ। ਇੱਕ ਗੁੜੀਆ ਹੁਣੀ ਐਕਸਪਾਇਰ ਹੋਈ ਹੈ ਇੰਡੀਆ ਬੇਕਰੀ ਤੋਂ ਕੇਕ ਖਾ ਕੇ।
ਐਕਸਪਾਇਰੀ ਡੇਟ ਦਾ ਨਿਕਲਣਾ ਬਹੁਤ ਵੱਡੇ ਸਵਾਲ ਨੇ, ਕਿਸ ਚੀਜ਼ ਨੂੰ ਦੇਖਦੇ ਹੋ?
ਅਸੀਂ ਇਹ ਸੋਚਦੇ ਹਾਂ ਜੀ, ਮੈਨੂੰ ਤਾਂ ਇਹ ਲੱਗਦਾ ਹੈ ਵੀ ਇਹ ਹੈਲਥ ਵਿਭਾਗ ਦੀ ਟੀਮ ਦੀ ਕਮਜ਼ੋਰੀ ਹੈ, ਆਪਣੇ ਟਾਈਮ ਨਾਲ ਜਾਂਚ ਨਹੀਂ ਕਰਦੀ ਖਾਣ ਪੀਣ ਦੀ ਚੀਜ਼ਾਂ।
दुकानदार की भी तो कमजोरी है।
ਬੜੀ ਗੰਭੀਰ ਘਟਨਾ
ਉਸ ਤੋਂ ਬਾਅਦ ਦੁਕਾਨਦਾਰੀ ਕਮਜ਼ੋਰੀ ਹੈ, ਜਿਹੜਾ ਸਮਾਨ
ਜੀ, ਨਹੀਂ, ਦੁਕਾਨ ਤੁਹਾਡੀ ਹੈਗੀ ਹੈ, ਤੁਹਾਡੇ ਨਾਲ ਸਿਹਤ ਵਿਭਾਗ ਦੀ ਹੈ, ਉਹ ਜਾਂਚ ਪੜਤਾਲ ਕਰ ਰਹੀ ਹੈ।
बेटा तो गायब हो।
ਤਾਂ ਜਿਹੜਾ ਸਮਾਨ ਨਿਕਲਿਆ, ਮੰਨਦੇ ਹੋ ਇਹ ਐਕਸਪਾਇਰੀ ਤੁਹਾਡੀ ਦੁਕਾਨ ਤੇ ਹੀ ਹੈ?
वो मेरे बेटे, मेरे बेटे की दुकान है।
ਸਰ, ਦੋ ਚਾਰ ਪੀਸ ਨਹੀਂ ਹੈ।
ਤਾਂ ਬਿਲਕੁਲ ਜਿਹੜਾ ਹੈਗਾ ਉਹ
ਇਹ ਕਹਿ ਰਹੇ ਨੇ ਵੀ
ਇਹ ਚਲਾਨ ਕਰ ਰਹੇ ਨੇ ਤਰੀਕੇ ਦੀ।
ਅਸੀਂ ਉਹਨਾਂ ਨੂੰ ਦਿੱਤੀ ਸੀ ਜਿਹੜੀ ਐਕਸਪਾਇਰੀ ਡੇਟ ਸੀ। ਫਿਰ ਐਸਓ ਸਾਹਿਬ ਆ ਗਏ, ਉਹਨਾਂ ਦੇ ਨਾਲ ਗੱਲਬਾਤ ਹੋਈ। ਐਸਓ ਸਾਹਿਬ ਨੇ ਸਾਨੂੰ ਭਰੋਸਾ ਦਿਆ ਕਿ ਪ੍ਰਧਾਨ ਜੀ, ਅਸੀਂ ਬਣਦੀ ਕਾਰਵਾਈ ਪੱਕੀ ਕਰਾਂਗੇ।
ਹਾਂਜੀ ਹਾਂਜੀ।
ਫਿਰ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ
ਆ ਦੇਖੋ, ਐਕਸਪਾਇਰ ਹੋ ਗਿਆ ਸਰ। ਆ ਐਕਸਪਾਇਰ ਹੈ, ਆ ਐਕਸਪਾਇਰ ਨੇ ਦੇਖੋ, ਆ ਐਕਸਪਾਇਰ ਨੇ, ਆ ਐਕਸਪਾਇਰ ਹੋਏ ਹੋਏ ਦੇਖੋ, ਡੇਟ ਦੇਖੋ ਇਹਦੀ।
ਸਾਰੀ ਚੀਜ਼ਾਂ ਐਕਸਪਾਇਰ ਹੈ।
ਠੀਕ ਹੈ, ਉਸ ਤੋਂ ਬਾਅਦ ਆ ਵੀ ਐਕਸਪਾਇਰ ਹੋਏ ਪਹਿਲੋਂ, ਆ ਵੀ ਐਕਸਪਾਇਰ ਹੋਏ ਪਹਿਲੋਂ, ਫੜੋ।
ਇੱਕ ਮਿੰਟ ਪਿੱਛੇ ਹੋ ਜੀ।
ਇਹਨਾਂ ਦਾ ਹੱਕ ਕੀ ਬਣਦਾ ਵੀ ਐਕਸਪਾਇਰ ਸਮਾਨ ਅਸੀਂ ਡੱਬੇ 'ਚ ਪਾ ਕੇ ਸਾਈਡ ਤੇ ਰੱਖੀਏ?
ਬੰਟੀ।
ਡੱਬੇ 'ਚ ਪਾ ਕੇ ਸਾਈਡ ਤੇ ਰੱਖੀਏ ਐਕਸਪਾਇਰ ਸਮਾਨ। ਇਹ ਡਿਸਪਲੇ ਕੀਤਾ ਹੋਇਆ ਇਹਨਾਂ ਨੇ ਸਾਰਿਆਂ ਨੇ ਸਮਾਨ। ਅਸੀਂ ਇਹ ਚਾਹੁੰਦੇ ਹਾਂ ਦੁਕਾਨ ਸੀਲ ਹੋਵੇ ਜੀ।
ਕੀ ਨਾਮ ਹੈ ਸ਼ਾਪ ਦਾ?
ਸ਼ੋਪ ਦਾ ਨਾਮ ਹੈ ਜੀ ਆਪਣਾ ਨਰਾਇਣ ਸਿੰਘ ਚੱਕੀ ਸਟੋਰ।
ਕਿਹੜੀ ਜਗ੍ਹਾ ਤੇ ਹੈ?
ਇਹ ਰਾਘੋ ਮਾਜਰੇ ਪੀਲੀ ਸੜਕ ਤੇ ਪੈਂਦੀ ਹੈ ਜੀ।
Back side 2 number division.
Back side 2 number division ਜੀ। ਕੋਈ
ਦਿਖਾਓ ਜੀ, ਦਿਖਾਓ।
ਥੋੜਾ ਘੁੰਮਣ ਪਿੱਛੇ ਕਰੋ। ਇੱਕ ਮਿੰਟ ਪਿੱਛੇ ਹੋ ਜਾਓ ਸਾਰੇ ਯਾਰ, ਇੱਕ ਮਿੰਟ ਕਲੋਜ਼ ਅਪ ਗੇਟ ਦਾ ਪਤਾ ਲੱਗ
ਉਸ ਤੋਂ ਬਾਅਦ ਇਹਨੇ ਇੱਕ
ਐਕਸਪਾਇਰੀ ਕਮਰੀ ਖਤਮ ਹੋਈ ਹੈ ਜੀ।
ਐਕਸਪਾਇਰੀ ਡੇਟ ਨਹੀਂ ਰੱਖੀ, ਵਧੀਆ ਰੱਖਿਆ ਤਾਂ ਪਿੱਛੇ ਦੋ ਚਾਰ
ਘੁੰਮਣ, ਮਾਈਕ ਹਟਾ, ਮਾਈਕ ਹਟਾ ਨਾ।
ਲਓ ਜੀ, ਆਰਾਮ ਨਾਲ
ਦੇਖੋ ਜੀ। ਤੁਸੀਂ ਵੀ ਹਰ ਚੀਜ਼ ਦੀ ਡੇਟ ਚੈੱਕ ਕਰਦੇ ਹੋ। ਸਮਾਨ 80% ਸਮਾਨ ਐਕਸਪਾਇਰ ਹੈ। ਅਸੀਂ ਤਾਂ ਆਪਾਂ ਨੇ ਹੁਣ।